ਹਰ ਘਰ ਦੀ ਰਸੋਈ ਦੇ ਵਿੱਚ ਰੋਜ਼ਾਨਾ ਵਰਤੀ ਜਾਣ ਵਾਲੀ ਚੀਜ਼ ਜਿਹੜੀ ਕਿ ਹਲਦੀ ਹੈਗੀ। ਹਲਦੀ ਨੂੰ ਲਾਉਣ ਦੇ ਸਮੇਂ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਦੇਖਭਾਲ ਬਾਰੇ ਗੱਲਬਾਤ ਕਰਾਂਗੇ ਤੇ ਸਭ ਤੋਂ ਜ਼ਰੂਰੀ ਗੱਲਬਾਤ ਹਲਦੀ ਦੇ ਦੁਸ਼ਪ੍ਰਭਾਵ ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣੇ ਹੈਗੇ ਉਹ ਕੀ ਨੇਗੇ, ਉਹਦੇ ਬਾਰੇ ਜਿਹੜੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਜਿਹੜੀ ਗੱਲ ਕਰ ਲਈਏ ਕਿ ਹਲਦੀ ਜਿਹੜੀ ਬਾਜ਼ਾਰ ਦੇ ਵਿੱਚੋਂ ਮਿਲ ਰਹੀ ਹੈ, ਕਾਫੀ ਸਾਰੀ ਹਲਦੀ ਦੇ ਵਿੱਚ ਮਿਲਾਵਟ ਤੁਹਾਨੂੰ ਅੱਜ ਕੱਲ੍ਹ ਜਿਹੜੀ ਮਿਲ ਰਹੀ ਹੈਗੀ। ਕਾਫੀ ਖਤਰਨਾਕ ਕਿਸਮ ਦੇ ਜਿਹੜੇ ਰੰਗ ਉਹਦੇ ਵਿੱਚ ਪਾਏ ਜਾਂਦੇ ਹੈਗੇ, ਕਿਉਂਕਿ ਜੇ ਆਪਾਂ ਅਸਲੀ ਹਲਦੀ ਵੱਲ ਜਾਈਏ ਤੇ ਇਹਦੇ ਵਿੱਚ ਮਿਲਾਵਟ ਕਰਨ ਕੇ ਵੇਚਣ ਦੇ ਅੰਤਰ ਵਿੱਚ ਜਾਈਏ ਤਾਂ ਉਹਦੇ 'ਚ ਜਿਹੜਾ ਨਫਾ ਕਾਫੀ ਗੁਣਾ ਵੱਧ ਜਾਂਦਾ ਤੇ ਆਪਣੇ ਨਫੇ ਦੇ ਲਈ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਸਾਰਾ ਖਿਲਵਾੜ ਜਿਹੜਾ ਹੋ ਰਿਹਾ ਹੈਗਾ। ਜਾਂ ਤਾਂ ਕਿਸੇ ਭਰੋਸੇਯੋਗ ਬੰਦੇ ਤੋਂ ਤੁਸੀਂ, ਜਿੱਥੋਂ ਤੁਹਾਨੂੰ ਪਤਾ ਹੈਗਾ ਤੁਹਾਡੇ ਸਾਹਮਣੇ ਕਾਸ਼ਤ ਕੀਤੀ ਜਾਵੇ ਹੁੰਦੀ ਜਾਂਦੀ ਹੋਵੇ, ਉੱਥੋਂ ਤੁਸੀਂ ਜਿਹੜੀ ਹਲਦੀ ਖਰੀਦ ਸਕਦੇ ਹੋ, ਜਾਂ ਫਿਰ ਤੁਸੀਂ ਜੇ ਤੁਹਾਡੇ ਕੋਲ ਵਾਹੀਯੋਗ ਜ਼ਮੀਨ ਹੈਗੀ ਆ ਤਾਂ ਥੋੜ੍ਹੀ ਬਹੁਤੀ ਜ਼ਮੀਨ ਦੇ ਵਿੱਚ ਜਿਹੜੀ ਆਪਣੀ ਹਲਦੀ ਦੀ ਕਾਸ਼ਤ ਖੁਦ ਕਰੋ ਆਪਣੇ ਘਰ ਜੋਗੀ ਹਲਦੀ। ਜਿਵੇਂ ਇੰਨਾ ਕੁ ਥਾਂ ਲੱਗਿਆ, ਆਪਾਂ ਨੂੰ ਪੂਰਾ ਸਾਲ ਇਹਦੇ 'ਚੋਂ ਹਲਦੀ ਨਹੀਂ ਮੁੱਕਦੀ ਗੀ। ਅਤੇ ਇਸ ਲਾਉਣੀ ਕਿਹੜੇ ਸਮੇਂ ਆ ਹਲਦੀ, ਉਸ ਤੋਂ ਬਿਨਾਂ ਕਿਸਮਾਂ ਬਾਰੇ ਜਿਹੜਾ ਪਹਿਲਾਂ ਆਪਾਂ ਗੱਲ ਕਰ ਲਈਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਦੋ ਕਿਸਮਾਂ ਜਿਹੜੀਆਂ ਪੰਜਾਬ ਹਲਦੀ ਨੰਬਰ ਇੱਕ, ਪੰਜਾਬ ਹਲਦੀ ਨੰਬਰ ਦੋ ਇਹ ਦਿੱਤੀਆਂ ਗਈਆਂ ਨੇਗੀਆਂ। ਪੰਜਾਬ ਹਲਦੀ ਨੰਬਰ ਇੱਕ ਹੈਗੀ ਜਿਹੜੀ ਕਿ ਕਾਫੀ ਸਮੇਂ ਦਾ ਆਪਣੇ ਕੋਲ ਬੀਜ ਹੈਗਾ ਗਾ ਅਤੇ ਥੋੜ੍ਹੀਆਂ ਜਿਹੀ ਤਿੰਨ ਚਾਰ ਵੱਟਾਂ ਆਪਾਂ ਲਾਈਆਂ ਨੇਗੀਆਂ। ਪਾਣੀ ਇਹਨੂੰ ਜਿਹੜਾ ਖੁੱਲ੍ਹਾ ਦੇਣਾ ਪੈਂਦਾ ਗਾ। ਅਪ੍ਰੈਲ ਦੇ ਮਹੀਨੇ ਦੇ ਦੌਰਾਨ ਤੁਸੀਂ ਹਲਦੀ ਲਾ ਸਕਦੇ ਹੋਗੇ। ਵੱਟਾਂ ਬਣਾ ਕੇ ਚਾਰ ਚਾਰ ਪੰਜ ਪੰਜ ਇੰਚ ਦੀ ਵਿੱਥ 'ਤੇ ਤੁਸੀਂ ਗੰਢੀਆਂ ਦੱਬਣੀਆਂ ਗੀਆਂ। ਜ਼ਿਆਦਾ ਛੋਟੀਆਂ ਗੰਢੀਆਂ ਨਹੀਂ ਲਾਉਣੀਆਂ, ਜ਼ਿਆਦਾ ਵੱਡੀਆਂ ਗੰਢੀਆਂ ਨਹੀਂ ਲਾਉਣੀਆਂ ਗੀਆਂ। ਵਿਚਕਾ ਵਿਚਾਲੜੇ ਜੇ ਜਿਹੜੀਆਂ ਮੇਲ ਦੀਆਂ ਤੁਸੀਂ ਗੰਢੀਆਂ ਦੱਬ ਦੇਣੀਆਂ, ਵੱਟਾਂ ਬਣਾ ਕੇ ਉਹਨਾਂ ਨੂੰ ਪਾਣੀ ਲਾਉਣਾ ਗਾ। ਨਿਕਲਦੀ ਨਿਕਲਦੀ ਹਲਦੀ ਨੂੰ ਡੇਢ ਤੋਂ ਦੋ ਮਹੀਨੇ ਤੱਕ ਵੀ ਸਮਾਂ ਲੱਗ ਜਾਂਦਾ ਕਈ ਵਾਰੀ। ਉਹ ਤੁਸੀਂ ਘਬਰਾਉਣਾ ਨਹੀਂ ਹੈਗਾ। ਜਦੋਂ ਹਲਦੀ ਨਿਕਲ ਆਉਂਦੀ ਆ ਤਾਂ ਜਿਹੜਾ ਵੱਟਾਂ ਦੇ ਨਾਲ ਥੋੜ੍ਹੀ ਥੋੜ੍ਹੀ ਤੁਸੀਂ ਮਿੱਟੀ ਸਮੇਂ ਤੋਂ ਸਮੇਂ ਜਿਹੜੀ ਚੜ੍ਹਾਉਂਦੇ ਜਾਣਾ ਗਾ, ਵੱਟਾਂ ਨੂੰ ਮੋਟੀਆਂ ਕਰਦੇ ਜਾਣਾ ਗਾ। ਜਿੰਨੀ ਮਿੱਟੀ ਚੜ੍ਹਾਉਂਗੇ ਉਨੀ ਵਧੀਆ ਝਾੜ ਤੁਹਾਨੂੰ ਜਿਹੜਾ ਮਿਲੂਗਾ। ਬਾਕੀ ਰੂੜੀ ਦੀ ਖਾਦ ਜਿਹੜੀ ਬਿਜਾਈ ਤੋਂ ਪਹਿਲਾਂ ਗਲੀ ਸੜੀ ਤੁਸੀਂ ਗੁੱਡ ਲੈਣੀ ਹੈਗੀ, ਵੱਟਾਂ ਦੇ ਵਿੱਚ ਪਾ ਦੇਣੀ ਹੈਗੀ। ਗੰਡੋਇਆਂ ਦੀ ਖਾਦ ਸਮੇਂ ਤੋਂ ਸਮੇਂ ਦੇਣੀ ਹੈਗੀ ਅਤੇ ਜਿਹੜਾ ਪਾਣੀ ਹੈਗਾ ਉਹਦਾ ਤੁਸੀਂ ਖਾਸ ਖਿਆਲ ਰੱਖਣਾ ਗਾ। ਜ਼ਿਆਦਾ ਗਰਮੀ ਦੇ ਵਿੱਚ ਤੀਜੇ ਤੋਂ ਚੌਥੇ ਦਿਨ ਤੁਸੀਂ ਭਰ ਕੇ ਪਾਣੀ ਦੇਣਾ ਗਾ। ਜੇਕਰ ਬਰਸਾਤਾਂ ਹੋ ਰਹੀਆਂ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਜੇਕਰ ਥੋੜ੍ਹਾ ਜਿਹਾ ਮੌਸਮ ਜਦੋਂ ਫਰਕ ਪੈ ਜਾਂਦਾ ਉਦੋਂ ਤੁਸੀਂ ਅੱਠ ਤੋਂ ਦਸ ਦਿਨਾਂ ਦੇ ਵਕਫੇ ਦੇ ਨਾਲ ਪਾਣੀ ਦਿੰਦੇ ਰਹਿਣਾ ਗਾ। ਨਦੀਨ ਹੱਥਾਂ ਦੇ ਨਾਲ ਜਿਹੜੀ ਕੱਢਣ ਦੀ ਕੋਸ਼ਿਸ਼ ਕਰਨੀ ਹੈ, ਕਿਸੇ ਵੀ ਤਰ੍ਹਾਂ ਦਾ ਨਦੀਨ ਨਾਸ਼ਕ ਆਪਾਂ ਇਹਦੇ 'ਚ ਨਹੀਂ ਵਰਤਣਾ ਗਾ। ਹੱਥਾਂ ਦੇ ਨਾਲ ਨਦੀਨ ਕੱਢਣ ਤੋਂ ਬਾਅਦ ਇਹ ਕੀਤਾ ਜਾ ਸਕਦਾ ਕਿ ਤੁਸੀਂ ਨਦੀਨਾਂ ਨੂੰ ਵਿੱਚ ਹੀ ਵੱਟਾਂ ਬਣਾ ਕੇ ਉਹਦੇ ਵਿੱਚ ਛੱਡ ਸਕਦੇ ਹੋ ਮਲਚਿੰਗ ਦੇ ਤੌਰ 'ਤੇ। ਬਾਕੀ ਇੱਕ ਬਹੁਤ ਹੀ ਆਸਾਨ ਤਰੀਕਾ।
ਵੱਟਾਂ ਦੇ ਵਿੱਚ ਹਲਦੀ ਲਾਓ, ਮੋਟੀਆਂ ਵੱਟਾਂ ਪਹਿਲਾਂ ਹੀ ਬਣਾ ਲਓ। ਹਲਦੀ ਲਾਉਣ ਤੋਂ ਬਾਅਦ ਸਾਰੀ ਏਰੀਏ ਨੂੰ ਪਰਾਲੀ ਦੇ ਨਾਲ ਤਿੰਨ ਤਿੰਨ ਚਾਰ ਚਾਰ ਇੰਚ ਪਰਾਲੀ ਜਿਹੜੀ ਝੋਨੇ ਦੀ ਤੁਸੀਂ ਲੈ ਕੇ ਉਹਦੇ ਨਾਲ ਢੱਕ ਦੇਣਾ ਗਾ। ਤਿੰਨ ਚਾਰ ਇੰਚ ਤੱਕ ਤੁਸੀਂ ਪਰਾਲੀ ਲੂਜ਼ ਸਿੱਟ ਦੇਣੀ ਹੈਗੀ। ਤੂਈਆਂ ਬਣ ਬਣ ਕੇ ਇਹ ਨਿਕਲਦੀ ਆ, ਸੂਈ ਵਾਂਗੂ ਪਰਾਲੀ ਦੇ ਵਿੱਚ ਦੀ ਬਾਹਰ ਆ ਜਾਣਾ ਹੁੰਦਾ ਨੇ। ਜਰਮੀਨੇਸ਼ਨ ਦੇ ਉੱਪਰ ਪਰਾਲੀ ਦਾ ਕੋਈ ਪ੍ਰਭਾਵ ਨਹੀਂ ਪੈਂਦਾ ਗਾ ਅਤੇ ਹੌਲੀ ਹੌਲੀ ਪਰਾਲੀ ਗਲਦੀ ਰਹਿੰਦੀ ਹੈ, ਨਾਲੇ ਤਾਂ ਖਾਦ ਮਿਲਦੀ ਰਹਿੰਦੀ ਹੈ, ਨਾਲੇ ਨਦੀਨ ਨਹੀਂ ਹੁੰਦੇ, ਨਾਲੇ ਪਲਾਈ ਰਹਿੰਦੀ ਹੈ ਅਤੇ ਨਾਲੇ ਜਿਹੜਾ ਪਾਣੀ ਦੀ ਜ਼ਰੂਰਤ ਘੱਟ ਰਹਿੰਦੀ ਹੈਗੀ। ਸਾਰੀਆਂ ਚੀਜ਼ਾਂ ਦੇ ਨਾਲ ਜਿਹੜਾ ਝਾੜ ਤੁਸੀਂ ਚੰਗਾ ਹਲਦੀ ਦਾ ਲੈ ਸਕਦੇ ਹੋਗੇ। ਨਹਿਰੀ ਪਾਣੀ ਦੇ ਉੱਪਰ ਇਹਦੇ ਨਤੀਜੇ ਕਾਫੀ ਸੋਹਣੇ ਆ, ਅਤੇ ਅਗਰ ਤੁਸੀਂ ਨਹਿਰੀ ਪਾਣੀ ਪਾਉਂਦੇ ਹੋ ਤਾਂ ਉਹਦੇ ਨਾਲ ਜਿਹੜੀ ਝਾੜ ਦੇ ਉੱਪਰ ਅਤੇ ਗਰੋਥ ਦੇ ਉੱਪਰ ਬਹੁਤ ਚੰਗਾ ਅਸਰ ਦੇਖਣ ਨੂੰ ਮਿਲਦਾ ਹੈਗਾ। ਸੋ ਹਲਦੀ ਆਪਣੇ ਘਰ ਜੋਗੀ ਤੁਸੀਂ ਜ਼ਰੂਰ ਲਾਓ। ਬੀਜ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਪਲਬਧ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਿੱਥੋਂ ਵੀ ਬੀਜ ਮਿਲਦਾ ਤੁਸੀਂ ਲਾ ਸਕਦੇ ਹੋਗੇ। ਸਾਡਾ ਮੁੱਖ ਮੰਤਵ ਇਹੀ ਰਹਿੰਦਾ ਕਿ ਤੁਸੀਂ ਆਪਣੀ ਰਸੋਈ ਦੇ ਵਿੱਚ ਜ਼ਹਿਰ ਮੁਕਤ ਚੀਜ਼ਾਂ ਖਾਓ, ਮਿਲਾਵਟ ਤੋਂ ਰਹਿਤ ਖਾਓ, ਕਿਉਂਕਿ ਜਦੋਂ ਆਪਾਂ ਆਪਣੇ ਕੋਲ ਕਰ ਸਕਦੇ ਹਾਂ ਤਾਂ ਆਪਾਂ ਥੋੜ੍ਹਾ ਥੋੜ੍ਹਾ ਆਪਦੇ ਲਈ ਕਰੀਏ। ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇ ਤਾਂ ਕਿਸੇ ਸਮੇਂ ਤੁਸੀਂ ਸਾਨੂੰ ਜਿਹੜਾ ਪੁੱਛ ਸਕਦੇ ਹੋ, ਅਸੀਂ ਤੁਹਾਡੀ ਸੇਵਾ ਦੇ ਲਈ ਹਰ ਸਮੇਂ ਹਾਜ਼ਰ ਹਾਂ। ਧੰਨਵਾਦ ਜੀ।